ਲਓ ਵੀ ਪੰਜ ਵੱਜ ਕੇ ਤੇ ਪੰਜ ਮਿੰਟ ਦਾ ਟਾਈਮ ਹੋ ਚੁੱਕਿਆ ਤੇ ਚਾਹ ਪੀਏ। ਤੇ ਆਹ ਦੇਖੋ, ਆਪਾਂ ਨੇ ਪੰਪ ਪੂਰਾ ਰੈਡੀ ਕਰਵਾ ਕੇ ਤੇ ਰੱਖ ਲਿਆ। ਲੱਗ ਗਿਆ ਇਹਦੇ ਤੇ ਗਿਆਰਾਂ ਸੌ ਰੁਪਈਆ ਘੱਟੋ ਘੱਟ ਇਹਦੇ ਤੇ ਲੱਗ ਗਿਆ ਵਾ। ਇਹਨਾਂ ਕੋਲ ਬਣਾ ਕੇ ਰੱਖ ਲਈ ਆਪਾਂ ਮਹਿੰਦੀ। ਆਵੇ ਇਹਦੇ ਵਿੱਚ ਦਿਖਾਉਂਦੇ ਤੁਹਾਨੂੰ ਆਵੇ, ਤੇ ਚੱਲਦੇ ਆਂ, ਲਾ ਕੇ ਆਉਣੇ ਆ। ਤੇ ਫਿਰ ਉਹ ਤੋਂ ਬਾਅਦ ਅੱਠ ਵਜੇ ਦਾ ਉੱਧਰ ਆ ਵਿਆਹ ਵਾਲਿਆਂ ਕਰੇ। ਲੈ ਵੀ ਮਿੱਤਰ ਪਿਆਰੋ, ਬਾਰਾਂ ਵੱਜ ਕੇ ਤੇ ਪੰਤਾਲੀ ਮਿੰਟ ਦਾ ਟਾਈਮ ਹੋ ਚੁੱਕਾ ਰਾਤ ਦਾ। ਆਹ ਵੇਖੋ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਾਢੇ ਪੰਜ ਦਾ ਟਾਈਮ ਹੋ ਚੁੱਕਿਆ ਵਾ ਤੇ ਅੱਜ ਗਿਆਰਾਂ ਅਗਸਤ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਵਾ ਐਤਵਾਰ ਦਾ। ਅੱਜ ਜਿਹੜਾ ਦਿਹਾੜੀ ਦਿਹੂੜੀ ਵਾਲਾ ਮੈਨੂੰ ਲੱਗਦਾ ਅਜੇ ਤੱਕ ਪੱਕਾ ਪਤਾ ਨਹੀਂ ਕਿੱਥੇ ਜਾਣਾ ਕਿੱਥੇ ਨਹੀਂ। ਵੈਸੇ ਸਪਰੇਅ ਹੈਗੀ ਸੀ, ਉਹ ਪੰਪ ਬਣਵਾਇਆ ਨਹੀਂ ਅਜੇ ਤਾਂ ਪਕਿਆ ਪਿਆ ਵਾ। ਤੇ ਬਾਕੀ ਸ਼ਾਮ ਨੂੰ ਜਿਹੜਾ ਵਾ ਜਿਹੜਾ ਆਰਡਰ ਸੀ ਮਹਿੰਦੀ ਦਾ, ਉਹ ਸ਼ਾਮ ਨੂੰ ਪਤਾ ਲੱਗੂਗਾ ਵੀ ਕੀ ਬਣਦਾ ਹੈ ਨਾ। ਤੇ ਉਹਨਾਂ ਟਾਈਮ ਕਰਦੇ ਹਾਂ ਵੇਟ ਛੇ ਕੁ ਵਜੇ ਤੱਕ। ਜੇ ਤਾਂ ਉਹ ਪਹਿਲਾਂ ਆ ਗਿਆ ਤਾਂ ਫਿਰ ਤਾਂ ਅਸੀਂ ਉੱਧਰ ਨੂੰ ਚਲੇ ਜਾਵਾਂਗੇ ਸਪਰੇਅ ਵਾਲੇ ਪਾਸੇ ਨੂੰ। ਜੇ ਨਾ ਆਇਆ ਤਾਂ ਫਿਰ ਫਿਰ ਦੇਖਦੇ ਹਾਂ, ਫਿਰ ਸ਼ਾਇਦ ਅੱਜ ਛੁੱਟੀ ਹੋਵੇ। ਐਤਵਾਰ ਵੀ ਹੋ ਗਿਆ ਤਾਂ ਸ਼ਾਇਦ ਛੁੱਟੀ ਵੀ ਹੋ ਜਾਵੇ, ਠੀਕ ਹੈ। ਤੇ ਬਾਕੀ ਚਾਹ ਚੂਹ ਪੀ ਲਈ ਹੈ ਤੇ ਵਲੌਗ ਕਰਦੇ ਹਾਂ ਕੰਟੀਨਿਊ, ਤੇ ਦੇਖਦੇ ਰਹੋ ਵਲੌਗ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ। ਤੇ ਬਾਹਰ ਹਾਲੇ ਹਨੇਰਾ ਹੈ, ਹੋ ਲਵੇ ਚਾਨਣ ਚੁੰਨਣ ਤੇ ਫਿਰ ਚੱਲਦੇ ਹਾਂ ਆਪਾਂ। ਲੈ ਵੀ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਦਿਨ ਬੜਾ ਸੋਹਣਾ ਵਧੀਆ ਠੰਡਾ ਨਿਕਲਿਆ ਹੋਇਆ ਤੇ ਮਤਲਬ ਸੂਰਜ ਤਾਂ ਨਿਕਲਿਆ ਨਹੀਂ, ਵੈਸੇ ਮੌਸਮ ਬਹੁਤ ਵਧੀਆ ਠੰਡਾ, ਜਿੰਨਾ ਸਾਡੇ ਵਰਗਿਆਂ ਨੇ ਦਿਹਾੜੀ ਦਿਹੂੜੀ ਲਾਉਣੀ ਹੈ ਨਾ ਤੇ ਘੈਂਟ ਆ ਪੂਰਾ, ਹਵਾ ਹਵਾ ਚੱਲਦੀ ਪਈ ਆ। ਤੇ ਅੱਜ ਦਿਹਾੜੀ ਨਹੀਂ ਗੀ ਹੈਗੀ ਕੋਈ ਵੀ। ਤੇ ਉੱਧਰੋਂ ਜਿੱਧਰ ਸਪਰੇਅ ਕਰਨੀ ਅਸੀਂ ਉੱਧਰ ਜਾਂਦੇ ਹੁੰਦੇ ਸੀ ਜਿੱਥੇ, ਉਹ ਫੋਨ ਆ ਗਿਆ ਵੀ ਜਿਹੜਾ ਪੰਪ ਆ ਉਹ ਬਣਵਾਉਣਾ। ਤੇ ਘਰ ਦੀ ਦਿੱਕ ਤੁਹਾਨੂੰ ਕੋਈ ਦਿਖਾ ਸਕਦੇ ਇੱਦਾਂ ਕਰਕੇ ਆਪਣਾ ਬੱਚੇ ਖੇਡੀ ਜਾਂਦੇ ਆ, ਉਹ ਉਹ ਖੇਡੀ ਜਾਂਦੀ। ਆਹ ਪਿਆ ਵਾ ਪੰਪ ਤੇ ਇਹਨੂੰ ਬਣਵਾਉਣਾ ਤੇ ਇਹਨੂੰ ਲੈ ਕੇ ਜਾਣਾ। ਹੁਣ ਰੋ ਰੋਟੀ ਰੂਟੀ ਖਾ ਕੇ ਤੇ ਫਿਰ ਚੱਲਦੇ ਹਾਂ। ਕੱਲ੍ਹ ਮੈਂ ਇੱਥੇ ਰੱਖ ਗਿਆ ਸੀ, ਮੈਂ ਕਿਹਾ ਸ਼ਾਇਦ ਮੈਂ ਦੋ ਕੁ ਵਜੇ ਚਲਿਆ ਜਾਊਂਗਾ ਉੱਧਰ ਮਹਿੰਦੀ ਲਾਉਣ ਵਾਸਤੇ, ਤੇ ਪੰਪ ਮੈਂ ਉੱਧਰੋਂ ਅੰਦਰੋਂ ਕੱਢ ਕੇ ਤੇ ਰੱਖਤਾ ਸੀ ਇੱਥੇ। ਮੈਂ ਕਿਹਾ ਵੀ ਚੱਲ ਆਪੇ ਆ ਕੇ ਤੇ ਤੂੰ ਚੱਕ ਕੇ ਲੈ ਜਾਈਂ ਜੇ ਜ਼ਰੂਰੀ ਹੋਇਆ ਅੱਜ। ਫਿਰ ਅੱਜ ਨਹੀਂ ਕਰਨੀ ਹੋਣੀ ਅੱਜ, ਕਿਉਂਕਿ ਉੱਥੇ ਜਗਰਾਤਾ ਵੀ ਆ ਪਿੰਡ ਉਹਨਾਂ ਦੇ ਜਿੱਥੇ ਕਰਨੀ ਆ, ਤੇ ਫਿਰ ਕੱਲ੍ਹ ਨੂੰ ਕਰਾਂਗੇ।
ਕੱਲ੍ਹ ਸਵੇਰ ਤੱਕ ਗੱਲ ਚਲੀ ਗਈ ਹੋਣੀ, ਤਾਂ ਕਰਕੇ ਅੱਜ ਬਣ ਜਾਣਗੇ ਪੰਪ ਤੇ ਸਵੇਰੇ ਕਰ ਦਿਆਂਗੇ। ਤੇ ਇਹਨੂੰ ਮਾੜਾ ਮੋਟਾ ਸਾਫ਼ ਸੂਫ ਕਰਕੇ ਰੱਖਦੇ ਹਾਂ ਤੇ ਫਿਰ ਇਹਨੂੰ ਚੱਕ ਕੇ ਲਿਜਾਣਾ ਹੀ ਹੈ, ਜਿੰਨਾ ਫਿਰ ਸਮਾਨ ਪੈਂਦਾ ਆ ਪਾ ਦੇਣਾ। ਦੋ ਸੀਜ਼ਨ ਹਜੇ ਇਹਦੇ ਨਾਲ ਲੱਗੇ ਆ। ਇੱਕ ਮਿੰਟ, ਇਹਨੂੰ ਉੱਥੇ ਲੈ ਕੇ ਚੱਲੀਏ। ਆ ਲੈ, ਦੋ ਸੀਜ਼ਨ ਇਹਦੇ ਨਾਲ ਲੱਗੇ ਹੋਏ ਆ। ਤੇ ਹਾਂ, ਕਿਵੇਂ ਅੱਜ ਨਹੀਂ, ਅੱਜ ਕਿਹਾ ਹੀ ਨਹੀਂ। ਆਹੋ, ਲੈ ਵੀ ਕਾਰੀਗਰ ਬੰਦਾ ਇਹਨੂੰ ਚੈੱਕ ਚੁੱਕ ਕਰਕੇ ਚਲਿਆ ਗਿਆ ਤੇ ਬਾਕੀ ਹੁਣ ਉੱਥੇ ਲਿਜਾ ਕੇ ਬਾਕੀ ਸਾਰਾ ਕੁਝ ਪਤਾ ਲੱਗੂਗਾ। ਜੋ ਜੋ ਸਮਾਨ ਪੈਂਦਾ, ਜੋ ਜੋ ਇਹਦੀ ਰਿਪੇਅਰ ਹੋਣੀ ਹੈ, ਕਰਾ ਲੈਂਦੇ ਹਾਂ। ਵੀ ਉਹਨੂੰ ਕਹੂੰਗਾ ਵੀ ਜਿਹੜਾ ਸੀਜ਼ਨ 'ਚ ਖਰਾਬ ਨਾ ਕਰੇ ਬਿਲਕੁਲ ਵੀ, ਵਧੀਆ ਚੱਲੀ ਜਾਵੇ। ਚਲੋ ਠੀਕ ਆ। ਵੀ ਠੇਕੇਦਾਰ ਦੇ ਘਰੇ ਆ ਗਏ ਆ ਤੇ ਪੰਪ ਪੰਪ ਬਣਾਈ ਜਾਂਦੇ ਆ, ਆਵੇ ਰੱਖੇ ਪਏ ਆ। ਆਹ ਸਟਾਰਟ ਆਪਣੇ ਵਾਲਾ ਹੋ ਗਿਆ ਵਾ, ਮਾੜਾ ਮੋਟਾ ਸਮਾਨ ਇਹਨੂੰ ਪੈਣ ਵਾਲਾ ਉਹ ਪਾਵਾਂਗੇ। ਪਰੇ ਹੋ ਜਾ। ਤੇ ਆਹ ਸਟਾਰਟ ਆ ਹੁਣ, ਹੁਣ ਪਾਣੀ ਪਾ ਕੇ ਤੇ ਵਿੱਚ ਚਲਾਉਨੇ ਆ। ਉਹ ਜਵਾਕੋ ਪਾਸੇ। ਲੈ ਵੀ ਹੁਣ ਆਪਾਂ ਟਰਾਈ ਲੈਣ ਲੱਗੇ ਆ ਪੰਪ ਦੀ। ਇਹ ਕੀ ਆ?
ਨਹੀਂ, ਇੱਧਰ ਨੂੰ ਤਾਂ ਕੀਤੀ ਅੱਗੇ।
ਮਿੱਤਰ ਪਿਆਰੋ, ਅਸੀਂ ਆ ਗਏ ਹਾਂ ਪੰਪ ਲੈ ਕੇ ਫਰੋਜ਼ ਵਾਲੇ, ਤੇ ਆ ਬਾਈ ਬਣਾਉਂਦਾ ਪਿਆ ਪੰਪ, ਤੇ ਆਪਾਂ ਨੇ ਅੱਜ ਇਹ ਤਿਆਰ ਕਰ ਲੈਣੇ ਆ, ਠੀਕ ਆ, ਕਿਉਂਕਿ ਅੱਜ ਵੈਸੇ ਤਾਂ ਸਵੇਰੇ ਕਰਨੀ ਸੀ, ਇੱਕ ਤਾਂ ਮੌਸਮ ਹੋ ਗਿਆ ਖਰਾਬ ਤੇ ਦੂਜਾ ਚੱਲ ਸਾਡੇ ਪੰਪ ਵੀ ਬਣਵਾਉਣ ਬਣਾਉਣ ਵਾਲੇ ਸੀ, ਤੇ ਤਾਂ ਕਰਕੇ ਵਿੱਚ ਫਿਰ ਉਹਨਾਂ ਟਾਈਮ ਤਾਂ ਰੋਕ ਲਿਆ ਕੰਮ। ਅੱਜ ਹੁਣ ਬਣਾ ਕੇ ਲੈ ਜਾਂਦੇ ਆ ਪੂਰੇ, ਤੇ ਫਿਰ ਕੱਲ੍ਹ ਨੂੰ ਕਰ ਦੇਵਾਂਗੇ ਸਟਾਰਟ ਕੰਮ, ਠੀਕ ਹੈ ਜੀ। ਨਾਲ ਟੋਆਂ ਵੇਖ ਕਿਵੇਂ ਮਾਰਦਾ। ਲਓ ਵੀ ਪੰਜ ਵੱਜ ਕੇ ਤੇ ਪੰਜ ਮਿੰਟ ਦਾ ਟਾਈਮ ਹੋ ਚੁੱਕਿਆ ਤੇ ਚਾਹ ਪੀਏ। ਤੇ ਆਹ ਦੇਖੋ, ਆਪਾਂ ਨੇ ਪੰਪ ਪੂਰਾ ਰੈਡੀ ਕਰਵਾ ਕੇ ਤੇ ਰੱਖ ਲਿਆ, ਲੱਗ ਗਿਆ ਇਹਦੇ ਤੇ ਗਿਆਰਾਂ ਸੌ ਰੁਪਈਆ ਘੱਟੋ ਘੱਟ ਇਹਦੇ ਤੇ ਲੱਗ ਗਿਆ। ਇੰਨਾ ਕੁ ਲੱਗਣਾ ਹੀ ਸੀ, ਪਤਾ ਸੀ ਵੀ ਇੰਨੇ ਲੱਗ ਹੀ ਜਾਣੇ ਆ, ਤੇ ਪੂਰਾ ਓਕੇ ਹੋ ਗਿਆ। ਅੱਜ ਆਪਾਂ ਨੇ ਜਾਣਾ ਸੀ, ਸਪਰੇਅ ਕਰਨੀ ਸੀ, ਪਰ ਅੱਜ ਨਾ ਇੱਕ ਤਾਂ ਮੌਸਮ ਖਰਾਬ, ਮੀਂਹ ਮੂੰਹ ਪੈ ਗਿਆ, ਤੇ ਦੂਜਾ ਇਹ ਬਣਵਾਉਣ ਵਾਲੇ ਵੀ ਸੀ, ਤੇ ਉਹ ਬਣਾ ਲਿਆ ਆਪਾਂ ਪੂਰਾ ਵਧੀਆ, ਓਕੇ ਹੋ ਗਿਆ ਪੂਰਾ ਕੰਮ। ਤੇ ਚਾਹ ਚੂਹ ਪੀਏ। ਤੇ ਬਾਕੀ ਇੱਕ ਗੱਲ ਹੋਰ, ਮੀਂਹ ਦਾ ਆਨੰਦ ਜਿਹੜਾ ਨਹੀਂ ਲਿਆ ਗਿਆ, ਕਿਉਂਕਿ ਉੱਧਰ ਹੀ ਚਲੇ ਚਲੇ ਗਏ ਤੇ ਮੀਂਹ ਜਿਹੜਾ ਸੀ ਉਹ ਗਿਆ ਲੰਘ, ਸੁੱਕਾ ਹੀ ਅਸੀਂ ਲੰਘ ਗਏ ਮੀਂਹ 'ਚ। ਮਤਲਬ ਜੇ ਘਰੇ ਆਉਂਦੇ ਤਾਂ ਵਧੀਆ ਆਨੰਦ ਲੈਣਾ ਸੀ ਮੀਂਹ ਦਾ ਵੀ। ਤੇ ਬਾਕੀ ਚਲੋ ਕੋਈ ਨਹੀਂ, ਹੁਣ ਤਾਂ ਨਿਕਲਿਆ ਸੂਰਜ, ਦੋ ਦੋ ਕੁ ਘੰਟੇ ਆਰਾਮ ਕੀਤਾ। ਲਓ ਵੀ ਸ਼ਾਮ ਦੇ ਜਿਹੜੇ ਆ ਸਾਢੇ ਛੇ ਦਾ ਟਾਈਮ ਹੋ ਚੁੱਕਿਆ ਵਾ, ਤੇ ਅੱਜ ਜਿਹੜਾ ਗਿਆਰਾਂ ਤਰੀਕ ਦਾ ਸੀ, ਉਦੋਂ ਪਹਿਲਾਂ ਇੱਕ ਹੋਰ ਵੀ ਆ ਗਿਆ ਮਹਿੰਦੀ ਵਾਲਾ ਆਰਡਰ, ਬਣਾ ਕੇ ਰੱਖ ਲਈ ਆਪਾਂ ਮਹਿੰਦੀ ਆਵੇ ਇਹਦੇ ਵਿੱਚ ਦਿਖਾਉਂਦੇ ਤੁਹਾਨੂੰ ਆਵੇ, ਤੇ ਚੱਲਦੇ ਹਾਂ ਲਾ ਕੇ ਆਉਣੇ ਆ। ਤੇ ਫਿਰ ਉਹ ਤੋਂ ਬਾਅਦ ਅੱਠ ਵਜੇ ਦਾ ਉੱਧਰ ਆ ਵਿਆਹ ਵਾਲਿਆਂ ਘਰੇ ਹੋਰ ਅੱਠ ਜਿਹੜਾ ਹੈਗਾ ਉਹ ਆਰਡਰ ਅੱਠ ਵਜੇ ਦਾ ਵਾ। ਜੇ ਪਹਿਲਾਂ ਲਾਈਏ ਦੋ ਤਿੰਨ ਇੱਧਰ ਆ ਮੈਂਬਰ, ਉਹ ਲਾ ਆਉਂਦੇ ਆ, ਫਿਰ ਉੱਧਰ ਜਾਵਾਂਗੇ ਤੇ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ, ਲਾ ਕੇ ਆਉਂਦੇ ਹਾਂ। ਮੋਟਰਸਾਈਕਲ ਸਟਾਰਟ ਕਰ ਲਿਆ, ਇੱਦਾਂ ਹੀ ਚੱਕ ਕੇ ਤਾਂ ਬਸ ਲੈ ਚੱਲਦੇ ਹਾਂ।
ਲੈ ਵੀ ਮਿੱਤਰ ਪਿਆਰੋ, ਬਾਰਾਂ ਵੱਜ ਕੇ ਤੇ ਪੰਤਾਲੀ ਮਿੰਟ ਦਾ ਟਾਈਮ ਹੋ ਚੁੱਕਿਆ ਰਾਤ ਦਾ। ਆਹ ਵੇਖੋ ਤੇ ਬਾਹਰ ਸਾਰੇ ਸਾਡੇ ਜਿਵੇਂ ਸੁੱਤੇ ਪਏ ਤੇ ਮੈਂ ਹੁਣੇ ਆਇਆ ਅਜੇ, ਹੁਣੇ ਹੁਣੇ ਆਇਆ ਮਹਿੰਦੀ ਲਾ ਕੇ ਤੇ ਹੁਣ ਨਹਾਉਣਾ ਵਾ, ਵੀਡੀਓ ਐਡੀਟਿੰਗ ਕਰਨੀ ਆ, ਵੀਡੀਓ ਅਪਲੋਡ। ਓਹੋ, ਰੀਚਾਰਜ ਵੀ ਅੱਜ ਖਤਮ ਹੋ ਗਿਆ, ਟਾਈਮ ਨਹੀਂ ਲੱਗਿਆ ਸ਼ਾਮ ਨੂੰ। ਇੱਕ ਜਿੱਥੇ ਜਿੱਥੇ ਪੈਸੇ ਲੈਣ ਵਾਲੇ ਸੀ ਨਾ ਆਪਣੇ ਦਿਹਾੜੀਆਂ ਦੇ, ਉਹ ਮਿਲੇ ਨਹੀਂ। ਉਹ ਕਹਿੰਦੇ ਕੱਲ੍ਹ ਨੂੰ। ਕੋਈ ਬੰਦਾ ਕੋਈ ਬੰਦਾ ਨਹੀਂ ਮਿਲਿਆ ਤੇ ਕੋਈ ਪੈਸੇ ਨਹੀਂ ਮਿਲੇ ਤੇ ਕੋਈ ਪੰਪ 'ਤੇ ਲਾ ਤੇ ਜੋ ਆਪਦੇ ਕੋਲ ਸੀ ਬਸ, ਤੇ ਉਹਦੇ ਕਰਕੇ ਰੀਚਾਰਜ ਵੀ ਖਤਮ। ਤੇ ਮੇਰਾ ਇਹ ਸੀ ਵੀ ਮੈਂ ਲਗਾਤਾਰ, ਚੱਲ ਆਪਣੇ ਕੋਲ ਦੂਜਾ ਮੋਬਾਈਲ ਹੈਗਾ, ਦੇਖਦੇ ਹਾਂ ਉਹਦੇ ਉੱਤੇ ਨਾ ਵੀਡੀਓ ਅਪਲੋਡ ਕਰਾਂਗੇ, ਕਰਨ ਦੀ ਕੋਸ਼ਿਸ਼ ਕਰਾਂਗੇ। ਉੱਧਰੋਂ ਵੀ ਚੱਲ ਚਲਿਆ ਤਾਂ ਜਾਊਗਾ ਰੀਚਾਰਜ, ਇੱਕ ਦਿਨ ਵਾਲਾ ਜਿਹੜਾ ਨੈੱਟ ਹੁੰਦਾ। ਤੇ ਚਲੋ ਕੋਈ ਨਹੀਂ, ਫਿਰ ਹੁਣ ਨਹਾਉਂਦੇ ਹਾਂ, ਫਿਰ ਵੀਡੀਓ ਐਡੀਟਿੰਗ ਵਗੈਰਾ ਕਰਕੇ ਤੇ ਫਿਰ ਅਪਲੋਡ ਕਰਕੇ ਫਿਰ ਸੌਂਦੇ ਹਾਂ। ਦੇਖੋ ਦੋ ਘੰਟੇ ਸੌਂਦੇ ਹਾਂ ਕਿ ਕਿੰਨਾ ਸੌਂਦੇ ਹਾਂ। ਸਵੇਰੇ ਸਪਰੇਅ ਕਰਨ ਵੀ ਜਾਣਾ ਵਾ ਤੇ ਕੋਈ ਦੋ ਘੰਟੇ ਹੀ ਸ਼ਾਇਦ ਮਿਲੂਗਾ ਸੌਣਾ, ਤੇ ਬਾਕੀ ਕੱਲ੍ਹ ਨੂੰ ਫਿਰ ਉੱਥੇ ਹੀ ਮਹਿੰਦੀ ਲਾਉਣ ਜਾਣਾ ਵਾ। ਠੀਕ ਆ ਫਿਰ, ਚਲੋ ਕੰਮ ਵਿੱਚ ਤਾਂ ਫਿਰ ਇੱਦਾਂ ਹੀ ਹੁੰਦਾ, ਹਨੇਰਾ ਸਵੇਰਾ ਦੇਖਣਾ ਪੈਂਦਾ। ਤੇ ਠੀਕ ਆ ਫਿਰ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.